ਅਸੀਂ ਆਹ ਦਿਨ ਕਦੇ ਨਹੀਂ ਵੇਖਦੇ ਸੀ ਜਿਹੜੇ ਸਾਨੂੰ ਅੱਜ ਵਿਖਾ ਰਿਹਾ ਰੱਬ, ਕਿਸੇ ਨਾਲ ਨਾ ਇਵੇਂ ਕਰੇ ਮਹਾਰਾਜ, ਕਿਸੇ ਨਾਲ। ਅਸੀਂ ਫਿਰ ਵੀ ਉਸ ਮਹਾਰਾਜ ਦੇ ਖੁਸ਼ ਹੈਗੇ ਵੀ ਸਾਨੂੰ ਜਿਹੜੇ ਜਿੰਦਾ ਬਖਸ਼ੀ ਖਲਾ ਸੀ, ਲੰਗਰ ਦੇ ਭੁੱਖੇ ਨਹੀਂ ਹੈ। ਇੱਕ ਲੰਗਰ ਦੇ ਪਿੱਛੇ ਗਏ, ਸਾਨੂੰ ਇੱਕ ਉਹਨਾਂ ਲੰਗਰ ਨਹੀਂ ਅੱਜ ਦਿੱਤਾ।
ਦੋ ਹੀ ਨੇ ਦੋ ਪਿੰਡਾਂ 'ਚ ਬੇੜੀਆਂ, ਇੱਕ ਕੱਲ੍ਹ ਹੀ ਜੀ ਆਈ, ਇੱਕ ਅੱਗੇ ਦੀ ਹੈਗੀ ਏ। ਤੇ ਵੀਰੇ ਵੇਖ ਪਰਿਵਾਰ ਵਿੱਚ ਕਿੰਨਾ ਫਸਿਆ ਪਿਆ ਏ, ਸਾਡੇ ਵਾਸਤੇ ਤਾਂ ਔਖਾ ਹੀ ਏ।
ਜਦੋਂ ਦੀ Aam Aadmi party ਬਣੀ ਹੈ ਨਾ, ਸਾਨੂੰ ਤਾਂ ਉਹਨੇ ਡੋਬ ਕੇ ਹੀ ਰੱਖ ਦਿੱਤਾ। ਸਾਰਾ ਪੰਜਾਬ ਡੁੱਬਿਆ ਪਿਆ, ਸਾਰਾ ਪੰਜਾਬ ਰੋਂਦਾ ਹੈ।
ਦੋਸਤੋ, ਤੁਸੀਂ ਜੁੜੇ ਹੋ ਨਿਰਪੱਖ ਟੂਡੇ ਪੰਜਾਬ ਦੇ ਨਾਲ ਤੇ ਮੈਂ ਇਸ ਟਾਈਮ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਪਾਣੀ ਲੱਕ ਤੱਕ ਆ ਰਿਹਾ। ਤੇ ਗੱਲਬਾਤ ਕਰਦੇ ਹਾਂ ਇਸ ਪਿੰਡ ਦੇ ਲੋਕਾਂ ਦੇ ਨਾਲ ਕਿ ਜਿਹੜੇ ਲੀਡਰ ਕਿਸ਼ਤੀਆਂ ਦੇ ਜਿਹੜੇ ਬੈਨਰ ਲਗਾਈ ਫਿਰਦੇ ਆਪੋ ਆਪਣੀਆਂ ਪਾਰਟੀਆਂ ਦੇ, ਉਹ ਇਸ ਪਿੰਡ ਦੇ ਵਿੱਚ ਪਹੁੰਚਿਆ ਜਾਂ ਨਹੀਂ ਪਹੁੰਚੇ। ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜਾ ਪਿੰਡ ਹੈ?
ਸਾਡਾ ਪਿੰਡ ਵੀਰ ਜੀ ਚੌਕੀ ਪੁਲਾਣਾ। ਅਸੀਂ ਇੱਥੋਂ ਦੇ ਨਹੀਂ ਹਾਂ, ਅਸੀਂ ਸੁੱਕੇ ਪਾਸੇ ਦੇ ਹਾਂ। ਮਤਲਬ ਅਸੀਂ ਪਾਣੀ ਵੇਖਣ ਆਏ ਹਾਂ, ਬੱਚਿਆਂ ਨੂੰ ਦਿਖਾਉਣ ਲੈ ਕੇ ਆਏ ਹਾਂ ਕੱਲ੍ਹ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦਾ ਉਜਾੜਾ ਕਿੰਨਾ ਹੋਇਆ ਸੀ, ਕੀ ਪਾਣੀ ਅਸੀਂ ਵੇਖ ਕੇ ਇੱਕ ਮਤਲਬ ਰੂਹ ਨੂੰ ਉਹ ਹੁੰਦਾ ਚਲੂਣਾ ਜਿਹਾ ਮਿਲਦਾ, ਮਤਲਬ ਕਿ ਆਪ ਨੂੰ ਇੰਨਾ ਦੁੱਖ ਹੁੰਦਾ, ਫਿਰ ਰੋਣ ਆਉਂਦਾ ਵੀ ਕਿਸਾਨਾਂ ਦੇ ਇੰਨੀਆਂ ਫਸਲਾਂ ਮਾਰੀਆਂ ਗਈਆਂ ਅਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਘਰਾਂ ਦੇ ਘਰ ਤਬਾਹ।
ਕਿੰਨੀ ਵਾਰ ਪਾਣੀ ਆ ਗਿਆ?
ਇਹ ਬਈ ਦੂਜੀ ਵਾਰ ਪਾਣੀ ਆ ਗਿਆ, ਦੋ ਹਜ਼ਾਰ ਤੇਈ 'ਚ ਪਹਿਲਾਂ ਆਇਆ ਸੀ, ਹੁਣ ਦੋ ਹਜ਼ਾਰ ਪੱਚੀ 'ਚ ਆ ਗਿਆ ਅਤੇ ਬਹੁਤ ਹੀ ਮਾੜੇ ਹਾਲਾਤ ਆ। ਆਪਾਂ ਨੂੰ ਵੀ ਪਤਾ, ਆਪਾਂ ਇੱਕ ਦਿਨ ਵੀ ਘਰ ਤੋਂ ਬੇਘਰ ਰਹਿਣਾ ਹੋ ਜਾਵੇ ਨਾ ਅਤੇ ਕਿੰਨਾ ਔਖਾ ਹੁੰਦਾ। ਅਤੇ ਇਹਨਾਂ ਲੋਕਾਂ ਦੇ ਹਾਲਾਤ ਵਿਚਾਰੇ ਪਾਣੀ ਦੇ ਵਿੱਚ ਦੇਖੋ ਕਿਵੇਂ ਮੱਝਾਂ ਕੱਢ ਰਿਹਾ, ਕਿਵੇਂ ਉਹ ਜਾ ਰਿਹਾ, ਬਹੁਤ ਔਖਾ ਇਹਨਾਂ ਲੋਕਾਂ ਦਾ। ਅਤੇ ਪਰਮਾਤਮਾ ਮਿਹਰ ਕਰੇ। ਆਪਾਂ ਸਰਕਾਰਾਂ ਤੋਂ ਤਾਂ ਉਮੀਦ ਆਪਾਂ ਨੂੰ ਪਤਾ ਹੀ ਕਿੰਨੀ ਕੁ ਆ ਜੀ, ਅਤੇ ਆਪਾਂ ਇਹਨਾਂ ਵਾਹਿਗੁਰੂ ਤੋਂ ਹੀ ਅਰਦਾਸ ਕਰਦੇ ਹਾਂ ਵੀ ਇਹਨਾਂ ਦਾ ਜਲਦੀ ਤੋਂ ਜਲਦੀ ਪਾਣੀ ਉਤਰੇ, ਤਾਂ ਜੋ ਇਹਨਾਂ ਨੂੰ ਸੁੱਖ ਦਾ ਸਾਹ ਆ ਸਕੇ ਅਤੇ ਆਪੋ ਆਪਣੇ ਘਰਾਂ ਵਿੱਚ ਫਿਰ ਦੁਬਾਰਾ ਵਸਦੇ ਹੋ ਸਕਣ। ਅਤੇ ਬਹੁਤ ਤਰਸਯੋਗ ਹਾਲਾਤ ਨੇ, ਤੁਸੀਂ ਵੇਖ ਸਕਦੇ ਹੋ ਕਿੰਨਾ ਕਿੰਨਾ ਘਰਾਂ 'ਚ ਪਾਣੀ ਹੈ।
ਅਸੀਂ ਸਾਹਮਣੇ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਹ ਦੇਖੋ ਤੁਸੀਂ ਤਸਵੀਰਾਂ ਕਿ ਲੱਕ ਤੱਕ ਪਾਣੀ ਆ ਰਿਹਾ ਮੇਰੇ। ਤਾਂ ਉਧਰ ਦੇਖੋ ਤੁਸੀਂ, ਉਹ ਘਰ ਆ ਜਿਹੜੇ ਬਿਲਕੁਲ ਡੁੱਬੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਸਾਹਮਣੇ ਜਿਹੜੇ ਘਰ ਆ ਉਹ ਡੁੱਬੇ ਹੋਏ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਅੱਗੇ ਆ ਕੇ ਤਸਵੀਰ ਦਿਖਾ ਦਿੱਤੀ ਜਾਵੇ। ਉਹ ਕਿਸੇ ਗਰੀਬ ਲੋਕਾਂ ਦਾ ਘਰ ਲੱਗਦਾ, ਬਿਲਕੁਲ ਗਰੀਬ ਪਰਿਵਾਰ ਦਾ ਘਰ ਹੈ ਕਿ ਜਿਹੜੇ ਇੱਧਰਲੇ ਪਾਸੇ ਲੋਕ ਆ, ਦੂਜੇ ਪਾਸੇ ਜਿਹੜੇ ਲੋਕ ਆ ਉਹ ਰਾਸ਼ਨ ਪਾਣੀ ਵੀ ਲੈ ਕੇ ਪਹੁੰਚ ਰਹੇ ਆ, ਪਰ ਇੱਧਰਲੇ ਪਾਸੇ ਹਾਲੇ ਤੱਕ ਕੋਈ ਰਾਸ਼ਨ ਪਾਣੀ ਦਾ ਪ੍ਰਬੰਧ ਨਹੀਂ, ਨਾ ਕੋਈ ਕੋਈ ਹਾਲੇ ਤੱਕ ਲੀਡਰ ਪਹੁੰਚਿਆ ਕੋਈ।
ਨਹੀਂ ਵੀਰੇ, ਲੀਡਰ ਤਾਂ ਜਿਵੇਂ ਇੱਥੋਂ ਦੇ ਲੋਕਲ ਐਮ ਐਲ ਏ ਆ, ਉਹ ਨਾਲ ਤੁਰੇ ਫਿਰਦੇ ਆ, ਬਾਕੀ ਜਿਹੜੇ ਸਹਿਯੋਗ ਕਰ ਰਹੇ ਵੀਰ।
ਇੱਥੇ ਆਈ ਹੈ?
ਹਾਂਜੀ ਹਾਂਜੀ, ਆਉਂਦੇ ਆਉਂਦੇ ਆ। ਮਤਲਬ ਕਿ ਜਿਹੜੇ ਲੋਕ ਸੇਵਾ ਕਰ ਰਹੇ ਆ ਉਹਨਾਂ ਨਾਲ ਹੀ ਪਾਰ ਪੈਣੀ ਆ, ਹੋਰ ਕੋਈ ਲੀਡਰ ਇੰਨਾ ਕੁਝ ਨਹੀਂ ਕਰ ਸਕਦੇ, ਆਪਾਂ ਨੂੰ ਨਹੀਂ ਪਤਾ। ਅਤੇ ਮਤਲਬ ਕਿ ਜਿਹੜੇ ਸੇਵਾ ਲੈ ਕੇ ਆ ਰਹੇ ਆ ਵੀਰ ਇੱਧਰੋਂ ਆਪਣੇ ਮੁਕਤਸਰ ਸਾਹਿਬ ਤੋਂ ਜਾਂ ਮਲੋਟ ਵਾਲੀ ਸਾਈਡ ਤੋਂ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਕਪੂਰਥਲਾ ਉੱਧਰ ਸੁਲਤਾਨਪੁਰ ਲੋਧੀ ਜਾਣ ਦੀ ਬਜਾਏ ਇਹਨਾਂ ਪਿੰਡਾਂ ਵਿੱਚ ਆਓ, ਕਿਉਂਕਿ ਇਹ ਪਿੰਡ ਵੀਹ ਪੱਚੀ ਪਿੰਡ ਆ।
ਕੀ ਨਾਮ ਹੈ ਪਿੰਡ?
ਇਸ ਦਾ ਪਿੰਡ ਨੂਰ ਸ਼ਾਹ ਜੀ, ਬੱਲੇ ਸ਼ੌਤਾੜ, ਅਤੇ ਅੱਗੇ ਤੋੜ ਹੀ ਸਾਰੇ ਪਿੰਡ, ਵੀਹ ਪੱਚੀ ਪਿੰਡ ਸਾਰੇ ਪਾਣੀ ਦੇ ਮਾਰ ਹੇਠ ਆਏ ਹੋਏ ਆ, ਜਿਨ੍ਹਾਂ ਦਾ ਕੋਈ ਨਾਂ ਨਿਸ਼ਾਨ ਨਹੀਂ ਦਿਸ ਰਿਹਾ। ਪਿੰਡ ਐ ਪਾਣੀ ਨਾਲ ਪੂਰੇ ਭਰੇ ਹੋਏ ਆ।
ਐਵੇਂ ਦਰਿਆ 'ਚ ਹੀ ਓਟਾ ਪਾੜ ਕੇ ਸੱਟਾਂਗੇ ਅਸੀਂ ਵੀ। ਅਸੀਂ ਵੀ ਹੁਣ ਇਹਨਾਂ ਨਾਲ ਜਦੋਂ ਸਾਨੂੰ ਕੋਈ ਦੁੱਖ ਮੁਸੀਬਤ ਸਾਡਾ ਹਾਜ਼ਰ ਨਾ ਹੋਵੇ ਤੇ ਸਾਨੂੰ ਹੁਣ ਕੋਈ ਬੱਚਿਆਂ ਦੀ ਵਾਟ ਨਾ ਪੁੱਛੇ, ਪਸ਼ੂਆਂ ਦੀ ਵਾਟ ਨਾ ਪੁੱਛੇ, ਸਾਡੀ ਫਿਰ ਬਾਅਦ ਕਿਹੜੀ ਸਰਕਾਰ ਹੈਗੀ ਹੈ?
ਹੂੰ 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 ਪਸ਼ੂਆਂ ਦੇ ਲਈ ਚਾਰੇ ਚੂਰੇ ਦਾ ਪ੍ਰਬੰਧ ਕਿੱਥੋਂ ਕੀਤਾ?
ਹੂੰ ਅਜੇ ਤਾਂ ਅਸੀਂ ਜਿਹੜਾ ਕੋਈ ਆਦਾ ਪਹਿਲਾਂ ਵੱਢ ਕੱਟ ਕੇ ਰੱਖੀ ਬੈਠੇ, ਉਹੀ ਸੁੱਕਾ ਆਟਾ ਦੜ ਪੰਦ, ਤੂੜੀ ਵੀ ਸਾਡੀ ਡੁੱਬ ਗਈ।
ਕੋਈ ਤੂੜੀ ਤੰਦ ਜਿਹੜਾ ਪਿਆ ਸੀ ਉਹ ਤੂੜੀ ਵੀ ਡੁੱਬ ਗਈ।
ਹਾਂ, ਜਿਹੜੀ ਕੋਈ ਪਹਿਲਾਂ ਪੰਜ ਪੰਜ ਥੱਬੇ ਕੱਢੀ, ਉਹੀ ਥੋੜ੍ਹਾ ਥੋੜ੍ਹਾ ਕਰਕੇ ਵਿਚਾਰਿਆਂ ਨਾਲ ਗੁਜ਼ਾਰਾ ਕਰਦੇ ਪਏ ਹਾਂ।
ਹੂੰ
ਬਹੁਤ ਬੁਰਾ ਹਾਲ ਹੈ ਭਰਾਵਾ, ਬੜਾ ਹੀ ਬੁਰਾ ਹਾਲ ਹੈ। ਰਾਤ ਨੂੰ ਤਾਂ ਸਾਡੀ ਨੀਂਦ ਨਹੀਂ ਆਉਂਦੀ, ਨਾ ਬੁੱਢੀਆਂ ਦੇ ਨਾ ਬੰਦਿਆਂ ਦੀ।
ਨੀਂਦ ਕਿੱਥੇ ਆਉਂਦੀ ਹੈ ਜੀ ਫਿਰ, ਹਨਾ?
ਹੂੰ
ਰਾਸ਼ਨ ਲੈ ਕੇ ਪਹੁੰਚੇ?
ਇਹ ਕੱਲ੍ਹ ਗਏ ਸੀ ਉਹ ਸੋਹਣੇ ਦੇ ਬੰਦੇ, ਉਹਨਾਂ ਨੇ ਸਾਨੂੰ ਦਿੱਤੀ ਸੀ ਵੀ ਇੱਕ ਇੱਕ ਕਿੱਟ ਦਿੱਤੀ, ਉਹਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਸਮਾਨ ਹੈਗਾ ਹੈ, ਉਹ ਸਾਨੂੰ ਮਿਲਿਆ, ਹੋਰ ਸਾਨੂੰ ਕੋਈ ਰਾਸ਼ਨ ਨਹੀਂ ਮਿਲਿਆ।
ਕਿੰਨੇ ਕੁ ਦਿਨਾਂ ਦਾ ਰਾਸ਼ਨ ਆ ਉਹ?
ਉਹ ਅੱਜ ਹਾਂ ਦੋ ਹਾਂ ਹਾਂਜੀ
ਦੋ ਤਿੰਨ ਦਿਨ ਦਾ ਹੈਗਾ। ਕੋਈ ਉਹ ਤੋਂ ਬਾਅਦ ਫਿਰ ਸੋਚਿਆ ਕਿ ਦੋ ਤਿੰਨ ਦਿਨ ਤਾਂ ਹੁਣ ਇਹਦੇ ਨਾਲ ਲੰਘ ਜਾਣਗੇ, ਕੋਈ ਦੋ ਦੋ ਦਿਨ ਤਾਂ ਪਹਿਲਾਂ ਹੀ ਹੋ ਗਏ, ਤੀਜਾ ਦਿਨ ਹੋ ਗਿਆ, ਫਿਰ ਅੱਜ ਤੋਂ ਬਾਅਦ ਕਿਵੇਂ ਕਰੋਗੇ?
ਹਾਂਜੀ ਅੱਜ ਹੋ ਗਿਆ। ਹੁਣ ਵਿਚਾਰੇ ਉਹ ਕਈ ਕਹਿੰਦੇ ਨੇ ਆਂਦੇ ਪਏ ਆ, ਨਹੀਂ ਤਾਂ ਮੁੜ ਆਪਦਾ ਆਟਾ ਤਾਂ ਹੈਗਾ ਹੀ, ਉਹਨੂੰ ਤਾਂ ਖਾ ਕੇ ਗੁਜ਼ਾਰਾ ਕਰਾਂਗੇ।
ਹੂੰ ਪੀਣ ਵਾਲੇ ਪਾਣੀ ਦਾ ਬੜਾ ਔਖਾ ਹੋ ਜਾਂਦਾ ਇਹੋ ਜਿਹੇ ਤੇ।
ਹੂੰ ਹੁਣ ਤੇ ਬੜਾ ਔਖਾ, ਬੜਾ ਔਖਾ।
ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਇਆ?
ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ।
ਨਹੀਂ ਹੋਇਆ? ਫਿਰ ਪਾਣੀ ਦਾ ਕਿਵੇਂ ਸਰਦਾ?
ਹੁਣ ਉਹੀ ਜਿਹੜੇ ਬੋਰਾਂ ਵਾਲਾ ਪਾਣੀ ਵਿੱਚ ਇਕੱਠਾ ਹੋ ਗਿਆ, ਉਹੀ ਪੀਂਦੇ, ਉਹੀ ਪੀਂਦੇ ਪਏ, ਉਹੀ ਪੀ ਰਹੇ ਹਾਂ।
ਆ ਗੰਦਾ ਗੁੰਦਾ ਮਿਲ ਗਿਆ, ਉਹ ਪੀ ਰਹੇ ਹੋ? ਗੰਦਾ ਪਾਣੀ ਤਾਂ ਪੀਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ, ਹੁਣ ਕੀ ਕਰੀਏ ਵੀਰੇ, ਹੁਣ ਜ਼ਿੰਦਗੀ ਤਾਂ ਜੀਂਦੇ ਜੀ ਜਿਵੇਂ ਆਂਦੇ ਨੇ ਗੁਜ਼ਾਰਨੀ ਹੈ। ਹੂੰ ਹਾਂਜੀ ਹਾਂਜੀ ਹਾਂਜੀ।
ਮਰ ਮਰਦਾ ਕੀ ਨਾ ਕਰਦਾ ਕਹਿੰਦੇ ਹੁੰਦੇ ਆ ਨਾ।
ਭੈਣੇ, ਇਹ ਗੱਟੇ 'ਚ ਕੀ ਪਾਇਆ?
ਇਹ ਗੱਟੇ 'ਚ ਅਸੀਂ ਆ ਵੀ ਮੰਨ ਲੈ ਪਿੱਛੇ ਸਾਡੇ ਕੋਈ ਬੈਠੇ ਨੇ ਪਰਿਵਾਰ, ਪੱਲੀਆਂ ਪੁੱਲੀਆਂ ਵਗੈਰਾ ਇਹ ਅਸੀਂ ਲਈ ਜਾਂਦੇ ਵੀ ਉੱਥੇ ਕੋਈ ਪਸ਼ੂਆਂ ਵਾਸਤੇ ਚਾਰਾ ਲਵਾਂਗੇ, ਤੇ ਉਹ ਫਿਰ ਉੱਧਰੋਂ ਲਿਆ ਕੇ ਅਤੇ ਅਗਾਂਹ ਬੇੜੀਆਂ 'ਤੇ ਪਹੁੰਚਾਵਾਂਗੇ। ਪਸ਼ੂਆਂ ਵਾਸਤੇ ਚਾਰਾ ਨਹੀਂ ਪਹੁੰਚਾ ਸਾਡੇ।
ਜ਼ਮੀਨ ਹੈਗੀ?
ਜ਼ਮੀਨ ਸਾਡੀ ਹੈਗੀ ਏ, ਸਾਡੇ ਕੋਲ ਹੈਗੀ ਛੇ ਸੱਤ ਕਿੱਲੇ, ਅਸੀਂ ਚਾਰ ਪੰਜ ਘਰ ਬਣਨੇ ਆ।
ਕਿੰਨੇ ਕਿੱਲੇ?
ਜ਼ਮੀਨ ਤਾਂ ਥੋੜ੍ਹੀ ਏ, ਉਹ ਵੀ ਸਾਰੀ ਡੁੱਬੀ ਪਈ ਏ। ਠੇਕੇ ਲਈ ਸੀ ਪੰਜ ਕਿੱਲੇ, ਉਹ ਉਹਨਾਂ 'ਤੇ ਵੀ ਪਾਣੀ ਐਡ ਐਡ ਹੋਇਆ ਪਿਆ।
ਤੇ ਘਰਾਂ ਦੇ ਵਿੱਚ ਪਾਣੀ ਕਿੰਨਾ ਕੁ ਚੜ੍ਹ
ਘਰ ਦੇ ਵਿੱਚ ਪਾਣੀ ਅਸੀਂ ਬਚਾਈ ਬੈਠੇ ਹਾਂ, ਛੇ ਛੇ ਫੁੱਟ ਮਣੇ ਮਣੇ ਬੰਨ ਪਾਈ ਬੈਠੇ, ਪਾਣੀ ਹੋਇਆ ਹੈ ਥੋੜ੍ਹਾ ਥੋੜ੍ਹਾ ਘੱਟ ਹੈ। ਹਾਂ,
ਤੇ ਹੁਣ ਘਰ ਛੱਡ ਕੇ ਅੱਗੇ ਚਲੇ ਗਏ?
ਨਹੀਂ ਅਜੇ ਅਸੀਂ ਵਿੱਚੇ ਬੈਠੇ ਹਾਂ।
ਘਰਾਂ ਦੇ ਵਿੱਚ
ਹਾਂ, ਘਰਾਂ ਦੇ ਵਿੱਚ ਬੈਠੇ ਹਾਂ। ਕਈ ਘਰ ਵਿਚਾਰੇ ਡੁੱਬ ਗਏ ਨੇ, ਕਈ ਇੱਕ ਦੂਜੇ ਦੇ ਸਾਰ ਨਾਲ ਕੇ ਛੱਤਾਂ 'ਤੇ ਚੜ੍ਹ ਜਾਈਦਾ ਅਤੇ ਪਸ਼ੂਆਂ ਨੂੰ ਥੱਲਿਆਂ 'ਤੇ ਕਰ ਦਿੱਤਾ।
ਹੂੰ ਛੱਤਾਂ ਵੀ ਕਿੰਨਾ ਕੁ ਭਾਰ ਚ ਸਹਿਣਗੀਆਂ, ਕਿੰਨਾ ਕੁ ਚਿਰ ਸਹਿਣਗੀਆਂ, ਮੀਂਹ ਚ ਪਈ ਜਾਂਦਾ ਨਾ, ਉਹਨਾਂ ਦਾ ਵੀ ਮੁਸ਼ਕਲ ਆ
ਹਾਂਜੀ ਹਾਂਜੀ। ਮੀਂਹ ਨੇ ਤਾਂ ਬੜਾ ਹੀ ਖਰਾਬ ਕਰ ਰੱਖਿਆ, ਬਹੁਤ ਜ਼ਿਆਦਾ। ਜਾਂ ਰਾਤ ਬੜੀ ਔਖੀ ਟੱਪਦੀ ਭਰਾਵਾ, ਦਿਨੇ ਤਾਂ ਚੱਲ ਕੋਈ ਇੱਕ ਦੂਜੇ ਦਾ ਆਂਢ ਗੁਆਂਢ ਸਾਰਾ ਬਣ ਜਾਂਦਾ ਹੈ, ਅਤੇ ਰਾਤ ਨੂੰ ਬੱਚੇ ਵਿਚਾਰੇ ਵੀ ਸਾਡੇ ਬੰਦੇ ਦਿਨ ਰਾਤ ਕਰ ਕਰਕੇ ਬੰਨ ਪਾ ਪਾ ਕੇ ਕੀ ਕਰੀਏ, ਕਿੱਧਰ ਜਾਈਏ ਇੰਨਾ ਪਰਿਵਾਰ ਲੈ ਕੇ।
ਜੀ। ਹੜ੍ਹ ਪੀੜਤਾਂ ਆਪਦਾ ਵੀ ਮਨ ਭਰਦਾ,
ਹੁਣ ਕਿੱਥੇ ਚੱਲੇ?
ਹੁਣ ਹੁਣ
ਮਨ ਭਰਦਾ ਕਿ
ਪੰਡੀ ਲਾਡੂ ਕਾਲੇ
ਕਮਰਿਆਂ ਨੂੰ ਵੀ,
ਯਾਰ ਹੇ ਰੱਬਾ ਇਹ ਕੀ ਕਰ ਰਿਹਾ
ਚੱਲੇ ਹੈ
ਹੁਣ ਕਮਰਿਆਂ ਨੂੰ ਤਲਵਾੜਾਂ ਪੈਣੀਆਂ ਸ਼ੁਰੂ ਹੋ ਗਈਆਂ।
ਤੇ ਉੱਥੇ ਪਸ਼ੂਆਂ ਦਾ ਕੋਈ ਪ੍ਰਬੰਧ ਵੀ ਕੋਈ ਮਿਲ ਜਾਏ, ਕੋਈ ਚਾਰਾ ਕੋਈ।
ਹੁਣ ਮੈਂ ਕਿਹਾ ਕਮਰਿਆਂ ਨੂੰ ਦਰਵਾੜਾਂ ਪੈਣੀਆਂ ਸ਼ੁਰੂ ਹੋ ਗਈਆਂ, ਉਹ ਵੀ ਡਰ ਲੱਗਦਾ ਹੈ ਜਦੋਂ ਛੱਤਾਂ 'ਚ ਪੈਣ ਅੱਗੇ
ਹੂੰ
ਪਸ਼ੂ ਭੁੱਖੇ ਹੈ, ਵਿੱਚ ਬੰਨੀ ਬੈਠੇ ਹੈ, ਬਾਹਰ ਵੀ ਨਹੀਂ ਨਿਕਲ ਸਕਦੇ।
ਚੰਗੇ ਨਾਲ ਉਹਨਾਂ ਵਿਚਾਰਿਆਂ ਨੇ ਮੁੰਡਿਆਂ ਨੇ ਵੇਖੇ। ਹਾਂ, ਤੇ ਹੁਣ
ਕਿੰਨੀ ਵਾਰੀ ਇਹ ਹੜ੍ਹ ਆਇਆ?
ਇਹ ਤੇ ਬਹੁਤ ਵਾਰੀ ਆ ਗਿਆ। ਪਿਛਲੀ ਵਾਰ ਇੱਕ ਸਾਲ ਰੁਕ ਰੁਕਿਆ, ਉਸ ਤੋਂ ਪਹਿਲੇ ਵੀ ਇਹ ਸਹੀ ਹਾਲਾਤ ਇਵੇਂ।
ਤੇਈ 'ਚ ਵੀ ਆਇਆ ਸੀ, ਯਾਨੀ ਕਿ
ਹਾਂਜੀ ਹਾਂਜੀ, ਤੇ ਤੇਈ ਵਿੱਚ ਵੀ ਆਇਆ, ਪਚਾਨਵੇਂ ਵਿੱਚ ਵੀ ਆਇਆ, ਅਠਾਸੀ ਵਿੱਚ ਵੀ ਆਇਆ ਏ। ਹਾਂ, ਤੇ ਆ ਹੁਣ ਫਿਰ ਆ ਗਿਆ ਤੇ ਦੂਜੇ ਸਾਲ 'ਚ ਫਿਰ ਆ ਗਿਆ ਸਾਡੇ ਕੋਲ ਪਾਣੀ। ਹਾਂ, ਕੋਈ ਨਹੀਂ ਲੀਡਰ ਸਾਡੇ ਵੱਲੇ ਆਇਆ ਇਸ ਟਾਈਮ, ਅਜੇ ਤੱਕ ਤਾਂ ਕੋਈ ਵੀ ਨਹੀਂ ਪਹੁੰਚਿਆ।
ਲੀਡਰ ਆਇਆ?
ਪਾਣੀ ਦੇ ਡਰਦਾ ਭਰਾਵਾ ਕੌਣ ਜਾਂਦਾ ਸਾਡੇ ਵੱਲੇ? ਹੂੰ
ਪਾਣੀ ਦੇ ਵਿੱਚ ਕਿਸ਼ਤੀਆਂ ਲਈ ਫਿਰਦੇ ਹੋ?
ਹਾਂ, ਕਿਸੇ ਲਈ ਫਿਰਦੇ ਦੂਜੇ, ਹੋਰ ਤਾਂ ਕੁਛ ਵੀ ਨਹੀਂ। ਕੱਲ੍ਹ ਵਿਚਾਰੇ ਕੋਈ ਸਾਡੇ ਰਾਹ ਭਰਾ ਆਏ ਨੇ, ਉਹਨਾਂ ਸਾਨੂੰ ਕੋ ਥੋੜ੍ਹਾ ਥੋੜ੍ਹਾ ਲਿਆ ਕੇ ਦਿੱਤਾ।
ਹਾਂਜੀ,
ਕਿਸ਼ਤੀ ਨਹੀਂ ਮਿਲੀ ਹੈ, ਬੇੜੀ ਚੱਕੂ ਵਾਲੀ ਹੈਗੀ ਹੈ, ਹੁੰਦੇ ਤੇ ਆ ਕੇ।
ਹੈਗੀਆਂ ਪਿੰਡ ਦੇ
ਨਹੀਂ, ਦੋ ਹੀ ਨੇ, ਦੋ ਪਿੰਡਾਂ 'ਚ ਬੇੜੀਆਂ, ਇੱਕ ਕੱਲ੍ਹ ਹੀ ਜੀ ਆਈ, ਇੱਕ ਅੱਗੇ ਦੀ ਹੈਗੀ ਏ। ਤੇ ਵੀਰੇ ਵੇਖ ਪਰਿਵਾਰ ਵਿੱਚ ਕਿੰਨਾ ਫਸਿਆ ਪਿਆ ਸਾਡੇ ਵਾਸਤੇ ਤਾਂ ਔਖਾ ਹੀ ਏ ਜਾਣਾ ਆਉਣਾ। ਸਾਡੀ ਪਰਾਂ ਟਾਹਣੀ ਲਾਗੇ ਪਰਾਂ ਪੈਂਦੀ ਦਰਿਆ ਦੇ ਉੱਤੇ, ਅਸੀਂ ਉੱਥੋਂ ਆਈਦਾ ਐਡੇ ਐਡੇ ਪਾਣੀ 'ਚ ਟੋਪ ਟੱਪ ਕੇ। ਹੁਣ ਇੰਨਾ ਮੁਸ਼ਕਿਲ ਕਿੱਥੇ ਜਨਾਨੀਆਂ ਜਾਈਏ? ਵੀਰ ਵਿਚਾਰੇ ਕੀ ਕਰਨ, ਜਿਹੜੇ ਘਰ ਦੇ ਸਾਡੇ ਬੰਦੇ ਹੋਏ, ਧੀਆਂ ਪੁੱਤਰ ਹੋਏ, ਕਿੱਥੇ ਜਾਵਣ? ਹੁਣ ਅਸੀਂ ਤਾਂ ਉੱਥੋਂ ਲਾ ਲੱਗੇ ਹਾਂ ਟੁਰ ਟੁਰ ਤੇ ਪਸ਼ੂਆਂ ਦੇ ਵਾਸਤੇ ਚੱਲੇ ਹਾਂ।
ਜਿਹੜੇ ਜਿਹੜੇ ਰਾਸ਼ਨ ਪਾਣੀ ਵੰਡਦੇ ਆ ਵੀਰ ਆ ਜਿਹੜੇ ਦੇਸ਼ਾਂ ਵਿਦੇਸ਼ਾਂ 'ਚੋਂ ਫੰਡਿੰਗ ਭੇਜ ਰਹੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਵੀ ਰਾਸ਼ਨ?
ਅਸੀਂ ਤਾਂ ਕਹਿਣਾ ਚਾਹਾਂਗੇ ਵੀ ਇਸ ਹੁਣ ਸਾਡੇ ਉੱਤੇ ਪੱਲੇ ਕੁਛ ਵੀ ਨਹੀਂ ਰਹਿ ਗਿਆ। ਸਾਡੇ ਤਾਂ ਹੁਣ ਠੱਗੀ ਬੱਗੀ ਵੀ ਬਸ ਬੰਦ ਹੋ ਗਈ। ਸਾਡੀ ਜ਼ਮੀਨਾਂ ਦੇ ਸਿਰ 'ਤੇ ਸੀ ਜੋ ਕੁਛ ਹੈਗਾ ਸੀ, ਜਾਂ ਪਸ਼ੂਆਂ ਦੇ ਸਿਰ 'ਤੇ ਸੀ। ਅਸੀਂ ਤਾਂ ਕਹਿੰਦੇ ਸਾਡੀ ਵੱਧ ਤੋਂ ਵੱਧ ਸੇਵਾ ਕਰਨ। ਹੁਣ ਅਸੀਂ ਤਾਂ ਇੱਕ ਗੱਲੋਂ ਮੰਗਤੇ ਹੀ ਬਣੇ ਬੈਠੇ ਹਾਂ, ਜਦੋਂ ਪੱਲੇ ਨਹੀਂ ਸਾਡੇ ਕੋਲ ਤਾਂ ਮੰਗਤੇ ਹੀ ਕਿ ਨਹੀਂ ਨਾ, ਨਹੀਂ ਤਾਂ ਆ ਗਏ ਅਸੀਂ ਕੱਢਦੇ। ਹਾਂ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕੁਛ ਨਹੀਂ। ਬੱਚੇ ਨਿੱਕੇ ਨਿੱਕੇ ਕਿੱਧਰ ਲੈ ਜਾਈਏ? ਹੂੰ ਬਹੁਤ ਮੁਸੀਬਤ 'ਚ ਭਰਾਵਾ, ਬੜੀ ਮੁਸੀਬਤ। ਜੇ ਸਾਡੀ ਮਾਲਕ ਕੱਢੇ ਤਾਂ ਕੱਢ ਸਕਦਾ ਮੁਸੀਬਤ। ਹਾਂ, ਹੁਣ ਅਸੀਂ ਕਿਹਨੂੰ ਰੋਸ ਦੇਈਏ?
ਪਾਣੀ ਕਿਵੇਂ ਨਿਕਲੂਗਾ ਨਾ? ਪਰਮਾਤਮਾ ਚਲੋ ਮੀਂਹ ਤਾਂ ਬੰਦ ਕਰ ਦੂਗਾ, ਪਰ ਇਹ ਪਾਣੀ ਕਿਸ ਹਿਸਾਬ ਨਾਲ?
ਇਹ ਹੁਣ ਮਾਲਕ ਨੂੰ ਪਤਾ, ਸੱਚੇ ਪਾਤਸ਼ਾਹ ਨੂੰ, ਜਿਹਨੇ ਭੇਜਿਆ ਉਹਨੂੰ ਪਤਾ ਵਾਪਸ ਕਿਵੇਂ ਲਿਜਾਵੇਗਾ। ਆਪਾਂ ਤਾਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਹਾਂ, ਹੁਣ ਪਾਣੀ ਨਿਕਲ ਵੀ ਜਾਵੇ, ਸਾਡੇ ਪੱਲੇ ਕੁਛ ਨਹੀਂ ਪੈਣਾ ਵੀਰੇ। ਸਾਡੇ ਤਾਂ ਫਸਲਾਂ ਦੇ ਉੱਤੋਂ ਪਾਣੀ ਦਸ ਦਸ ਦਿਨ ਹੋ ਗਏ ਟੱਪੀ ਜਾਂਦਾ, ਉਹਦੇ ਪੱਲੇ ਕੁਛ ਰਹਿ ਗਿਆ? ਹੂੰ।
ਠੀਕ ਹੈ ਭੈਣੇ, ਚਲੋ ਕੋਈ ਨਹੀਂ, ਪਰਮਾਤਮਾ ਦਊਗਾ ਸਾਥ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਉਹ ਕੋਠੇ ਆ ਜਿਹੜੇ ਬਿਲਕੁਲ ਉਹ ਘਰ ਆ ਨਜ਼ਰ ਆ ਰਹੇ ਆ ਉਹਨਾਂ ਲੋਕਾਂ ਦੇ ਜਿਨ੍ਹਾਂ ਕੋਲ ਸਿਰਫ ਇੱਥੇ ਡੇਢ ਡੇਢ ਦੋ ਦੋ ਕਿੱਲੇ ਜਿਹੜੀ ਜ਼ਮੀਨ ਹੈ। ਤੁਹਾਨੂੰ ਦੱਸਿਆ ਕਿ ਇਹ ਭੈਣਾਂ ਜਿਹੜੀਆਂ ਸਾਡੇ ਨਾਲ ਗੱਲਬਾਤ ਕਰਕੇ ਗਈਆਂ ਨੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲੇ ਛੇ ਸੱਤ ਕਿੱਲੇ ਜ਼ਮੀਨ ਆ ਜਿਹੜੀ, ਉਹ ਜ਼ਮੀਨ ਸਾਡੇ ਕੋਲੇ ਛੇ ਸੱਤ ਕਿੱਲੇ ਆ ਤੇ ਉਹਦੇ 'ਚ ਅਸੀਂ ਚਾਰ ਪੰਜ ਪਰਿਵਾਰ ਰਹਿੰਦੇ ਹਾਂ। ਤਾਂ ਇਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਕਿੱਲਾ, ਕਿਸੇ ਨੂੰ ਡੇਢ ਡੇਢ ਕਿੱਲਾ ਇੱਥੇ ਜ਼ਮੀਨ ਆ, ਜਿਹੜੇ ਆਪਣੇ ਪੇਟ ਪਾਲਦੇ ਨੇ ਲੋਕ। ਪਰ ਹੜ੍ਹਾਂ ਦੀ ਮਾਰ 'ਚ ਮਾਰ 'ਚ ਆ ਜਿਹੜਾ ਆਏ ਵਾਰ ਆਉਂਦੇ ਨੇ, ਪਰ ਇਹ ਸਰਕਾਰਾਂ ਜਿਹੜੀਆਂ ਗੋਂਗਲੂਆਂ ਤੋਂ ਮਿੱਟੀ ਝਾੜਦੀਆਂ ਨੇ, ਕਿਸ਼ਤੀਆਂ ਲੈ ਲੈ ਕੇ ਜਿਹੜੇ ਆਪਣੇ ਬੈਨਰ ਲਗਾ ਲਗਾ ਕੇ ਜ਼ਰੂਰ ਲੋਕਾਂ ਦੇ ਜਿਹੜਾ ਜਾ ਕੇ ਉਹਨਾਂ ਤੋਂ ਉੱਥੇ ਜਾ ਕੇ ਵੋਟ ਦੀ ਰਾਜਨੀਤੀ ਜ਼ਰੂਰ ਕਰਦੀਆਂ ਨੇ, ਪਰ ਇਹਨਾਂ ਦੇ ਪੱਕੇ ਪ੍ਰਬੰਧ ਨਹੀਂ ਕੀਤੇ ਜਾਂਦੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਾਈ ਨੇ ਜਿਹੜੀ ਬੋਤਲਾਂ ਨੇ ਜਿਹੜੀਆਂ ਵਾਪਸ ਕਰ ਦਿੱਤੀਆਂ ਨੇ। ਕੀ ਗੱਲ ਹੋਈ ਬਾਈ ਜੀ, ਕਿਉਂ?
ਉਹ ਉੱਥੋਂ ਉੱਥੇ ਲੰਗਰ ਖਾਵਾਂਗੇ ਅਸੀਂ ਉਹ
ਕੀ ਗੱਲ ਹੋਈ ਵੀਰੇ, ਕੀ ਗੱਲ ਹੋਈ?
ਉਹ ਯਾਰ ਘੁਰਕੇ ਲਿਆ ਜਾਂਦੇ ਨੇ ਪਹਿਲਾਂ ਉੱਥੋਂ, ਉੱਤੇ ਬਹਿ ਜਾਣ ਟਰਾਲੀਆਂ ਦੇ। ਆਹ ਕਿੰਨੀਆਂ ਵੀ ਢਾਣੀਆਂ ਹੈਗੀਆਂ ਨੇ, ਲੰਗਰ ਨਹੀਂ ਇੱਥੇ ਪਹੁੰਚਾਉਂਦੇ, ਸਿੱਧਾ ਹੀ ਲੈ ਜਾਂਦੇ ਨੇ ਪਿੰਡ ਵਿੱਚ। ਸਾਦਾ ਵੇਖ ਪਾਣੀ ਵੇਖੋ ਕਿੱਡਾ ਕਿੱਡਾ ਕਰੇ।
ਆਪਾਂ ਟੋਰ ਤੇ ਲੰਗਰ ਦੇ ਪਿੱਛੇ ਜਾਈਏ, ਇੰਨੇ ਟੋਰ ਤੇ ਜਾਈਏ, ਐਡੇ ਐਡੇ ਪਾਣੀ ਵਿੱਚ ਹੈ ਤੇ ਕੀ ਫਾਇਦਾ ਸਾਨੂੰ?
ਹਾਂਜੀ,
ਚਲੋ ਦੋ ਦੋ ਫੁਲਕੇ ਦੇਣੇ ਤੇ ਦਿੱਤੀ ਜਾਵਣ।
ਨਹੀਂ ਵਾਹਵਾ ਸਰ ਦਿੰਦੇ, ਚਲੋ ਦੋ ਨਾ ਨਾ ਦਿੰਦੇ, ਦੋ ਨਾ ਦੋ ਲੰਠਾ ਨਾ ਨਾ ਦਿੰਦੇ, ਵਾਹਵਾ ਸਰ ਦਿੰਦੇ, ਪਰਿਵਾਰ ਵਾਧੂ ਹੈਗਾ ਹੈ।
ਉਹ ਨਹੀਂ ਬਾਂਹ ਚੋਂ।
ਹੂੰ ਹਾਂ, ਪਰਿਵਾਰ ਸਹੀ ਹੈਗਾ ਹੈ।
ਪਰਿਵਾਰ ਦੇ ਕਿੰਨੇ ਜੀ ਆ ਜੀ?
ਹਾਂ, ਕਿੰਨੇ ਮੈਂਬਰ ਨੇ ਤੁਸੀਂ?
ਕਿੰਨੇ ਕਿੰਨੇ ਭੈਣ?
ਅਸੀਂ ਚਾਰ ਜਣੇ।
ਚਾਰ ਜਣੇ, ਚਾਰ। ਦੋ ਦਿੱਤੀਆਂ ਨੇ ਲੈਂਥਾਂ, ਦੋ ਦਿੱਤੀਆਂ ਨੇ।
ਹੂੰ ਇਹ ਸੁਬਾਹ ਸ਼ਾਮ ਦਾ ਇੱਕ ਵਾਰੀ ਦੇ ਜਾਂਦੇ ਨੇ।
ਹੂੰ।
ਹੋਰ ਇੱਕ ਵਾਰ
ਕੋਈ ਸਰਕਾਰ ਦੇ ਲੀਡਰ ਆਏ, ਤੁਸੀਂ ਵੋਟਾਂ ਪਾਉਂਦੇ ਹੋ, ਉਹਨਾਂ 'ਚ ਪਾਇਆ ਕੋਈ?
ਕੋਈ ਨਹੀਂ ਆਇਆ, ਸਾਡੇ ਤੋਂ ਕੋਈ ਨਹੀਂ ਸੁਣਾਈ ਹੁੰਦੀ।
ਕਿੰਨੇ ਦਿਨ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ?
ਪਾਣੀ ਘਰਾਂ ਵਿੱਚ ਵੇ ਪਾਣੀ ਨੂੰ ਅੱਜ ਪੰਜ ਛੇ ਦਿਨ ਹੋ ਗਏ, ਸੱਤ ਦਿਨ, ਕੋਈ ਨਹੀਂ ਆਉਂਦਾ।
ਕਿਹੜਾ ਘਰ ਆ ਭੈਣੇ ਤੁਹਾਡਾ? ਇਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਭੈਣੇ ਜ਼ਮੀਨ ਹੈਗੀ ਹੈ ਤੁਹਾਡੇ ਕੋਲ?
ਨਹੀਂ, ਜ਼ਮੀਨ ਜਮੂਨ ਕੁਛ ਨਹੀਂ ਹੈਗਾ ਸਾਡੇ।
ਜ਼ਮੀਨ ਕੁਛ ਨਹੀਂ ਹੈਗੀ।
ਹਾਂਜੀ।
ਆਹ ਘਰ ਆ ਤੁਹਾਡਾ?
ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕਮਾਉਣ ਵਾਲਾ ਤੁਹਾਡੇ?
ਉਹ ਇੱਕੋ ਹੀ ਹੈ ਕਮਾਉਣ ਵਾਲਾ ਬਸ। ਹਾਂਜੀ।
ਤੇ ਰਾਸ਼ਨ ਵੀ ਵਾਪਸ ਕਰ ਦਿੱਤਾ?
ਹਾਂਜੀ।
ਬਾਈ ਜੀ, ਕੀ ਇਹ ਗੱਲ ਆ, ਕਿਉਂ ਰਾਸ਼ਨ ਜਿਹੜਾ ਤੁਸੀਂ ਕਹਿ ਦਿੰਦੇ ਹੋ ਮਨਾ ਕਰਦੇ?
ਆਂਦੇ ਗੁਰਕੇ ਪਈ ਤੇ ਦਾ ਲੈ ਆਵਾਂਦੇ। ਹਾਂ, ਇੱਥੇ ਟਰਾਲੀ ਟਰੂਲੀ ਕੋਈ ਨਹੀਂ ਰੁਕਦੀ। ਹਾਂਜੀ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਘਰਾਂ ਦੀਆਂ ਜਿਹੜੇ ਗਰੀਬ ਲੋਕ ਨੇ ਜਿਹੜੇ ਇਹ ਕਿਵੇਂ ਆਪਣਾ ਜੀਵਨ ਬਸਰ ਕਰਨਗੇ। ਆ ਤਸਵੀਰਾਂ ਦੇ ਵਿੱਚ ਦੇਖਿਆ ਕਿ ਤੁਸੀਂ ਫਸਲਾਂ ਜਿਹੜੀਆਂ ਬਿਲਕੁਲ ਤਬਾਹ ਹੋ ਗਈਆਂ ਨੇ, ਤਹਿਸ ਨਹਿਸ ਹੋ ਗਿਆ ਫਸਲਾਂ ਦਾ। ਬਾਈ ਜੀ, ਕੀ ਕਰਦੇ ਹੋ ਤੁਸੀਂ?
ਇੱਕ ਲਾਊਡ ਵਾਲੀ ਫੈਕਟਰੀ ਲੱਗੇ ਹੋਏ ਸੀ।
ਅੱਛਾ, ਦਿਹਾੜੀ ਕਰਦੇ ਹੋ ਉੱਥੇ ਮਜ਼ਦੂਰੀ ਕਰਦੇ?
ਹਾਂ ਹਾਂਜੀ ਹਾਂਜੀ।
ਹੂੰ ਕਿੰਨੇ ਜੀ ਹੋ ਪਰਿਵਾਰ ਦੇ?
ਚਾਰ ਜਣੇ।
ਚਾਰ ਜੀ, ਦੋ ਮੀਆਂ ਬੀਬੀ ਔਰ ਬੱਚੇ ਆ?
ਹਾਂਜੀ ਹਾਂਜੀ।
ਹਾਂਜੀ, ਠੀਕ ਹੈ। ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ ਬਾਈ ਜੀ?
ਹੋ ਗਏ ਤਕਰੀਬਨ ਵੀਹ ਪੱਚੀ ਸਾਲ।
ਪੱਚੀ ਸਾਲ।
ਹਾਂਜੀ।
ਤੇ ਪਾਣੀ ਕਦੋਂ ਕਦੋਂ ਆਇਆ?
ਇਹ ਹੁਣ ਚੌਥੀ ਵਾਰ ਪਾਣੀ ਆ ਗਿਆ ਸੀ ਮੇਰੇ ਹੁੰਦਿਆਂ। ਹਾਂਜੀ ਹਾਂਜੀ।
ਕਦੇ ਕਿਹਾ ਸਵਾਲ ਕਰਿਆ ਜਦੋਂ ਵੋਟਾਂ ਲੈਣ ਆਉਂਦੇ ਆ ਉਹਨਾਂ ਨੂੰ ਵੀ ਪਾਣੀ ਦਾ ਪ੍ਰਬੰਧ ਕਰੋ ਸਾਡਾ?
ਬਹੁਤ ਵਾਰ ਕਿਹਾ ਸੀ।
ਨਹੀਂ ਹੋਇਆ।
ਹਾਂਜੀ, ਹੱਲ ਨਹੀਂ ਹੋ ਰਿਹਾ।
ਹਾਂਜੀ,
ਪਾਉਂਦੇ ਕਈ ਵਾਰ ਬੰਨ ਬੰਨ ਭਰੂ ਵੀ ਕਹੀਦਾ, ਬੰਨ ਵੀ ਨਹੀਂ ਪਾਉਂਦੇ। ਜਿਹੜੇ ਜ਼ਮੀਨਾਂ ਵਾਲੇ ਹੈਗੇ ਨੇ ਉਹ ਪਾਣੀ ਨਹੀਂ ਦਿੰਦੇ ਗੇ। ਹਾਂ, ਇੱਥੋਂ ਦਰਿਆ ਲੰਘਦਾ ਅਤੇ ਪਾਣੀ ਵੀ ਇੱਧਰ ਹੀ ਆਉਂਦਾ, ਜਿੰਨਾ ਵੀ ਆਉਂਦਾ ਪਾਣੀ।
ਇਸ ਪਿੰਡ ਦੀ ਵੋਟ ਕਿੰਨੀ ਹੈ?
ਇਹ ਦੀ ਅੱਠ ਨੌ ਸੌ।
ਅੱਠ ਨੌ ਸੌ ਵੋਟ।
ਹਾਂਜੀ ਹਾਂਜੀ।
ਇਹ ਮਤਲਬ ਕਿ ਇੱਦਾਂ ਹੀ ਕਰ ਰਹਿੰਦੇ ਹੋ ਜਿਵੇਂ ਇੱਕ ਇੱਕ ਦੋ ਦੋ ਘਰ ਆ, ਬਸ ਇੱਦਾਂ ਹੀ ਰਹਿੰਦੇ ਆ, ਇਕੱਠਾ ਪਿੰਡ ਨਹੀਂ ਬੈਠਿਆ ਹੋਇਆ, ਇਸੇ ਤੱਕ ਹੀ ਮਿਲਦੇ ਆ ਸਾਨੂੰ ਜਦੋਂ ਅਸੀਂ ਨਿਕਲੀ ਜਾਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਦੇਖੋ ਕੀ ਹਾਲਾਤ ਨੇ ਇਹਨਾਂ ਗਰੀਬ ਲੋਕਾਂ ਦੇ ਜਿਹੜੇ ਇੱਥੇ ਰਹਿ ਰਹੇ ਨੇ, ਆਪਣਾ ਜੀਵਨ ਬਸਰ ਕਰ ਰਹੇ ਨੇ। ਕਾਫੀ ਵਾਰ ਪਾਣੀ ਆ ਗਿਆ ਜਿਹੜਾ, ਉਹ ਬਹੁਤ ਵਾਰੀ ਪਾਣੀ ਆ ਚੁੱਕਿਆ, ਪਰ ਸਰਕਾਰਾਂ ਜਿਹੜੀਆਂ ਜਿਉਂ ਤੋਂ ਤਿਉਂ ਇਹਨਾਂ ਤੋਂ ਸਿਰਫ ਵੋਟਾਂ ਬਣਦੀਆਂ ਨੇ, ਟਸ ਤੋਂ ਮਸ ਨਹੀਂ ਕਰਦੀਆਂ। ਤਾਂ ਇਹੀ ਇਹ ਦੇਖਦੇ ਹਾਂ ਤੁਸੀਂ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਵੀ ਕਰ ਦੇ ਨਾਲ। ਤਾਂ ਭੈਣ ਨੇ ਜਿਹੜਾ ਰਾਸ਼ਨ ਆਇਆ ਸੀ ਉਹ ਵਾਪਿਸ ਕਰ ਦਿੱਤਾ, ਕਹਿ ਦਿੱਤਾ ਕਿ ਅਸੀਂ ਜਿਹੜਾ ਇਹ ਰਾਸ਼ਨ ਆ ਉਹ ਭੈਣ ਨਾਲ ਗੱਲਬਾਤ ਕਰਾਂਗੇ। ਕਿਉਂ ਭੈਣੇ ਰਾਸ਼ਨ ਆ ਜਿਹੜਾ ਵਾਪਿਸ ਕਰ ਦਿੱਤਾ?
ਭਰਾਵਾ, ਸਾਡੇ ਤੇ ਬਹੁਤ ਮਾੜੇ ਹਾਲਾਤ ਨੇ, ਅਸੀਂ ਕੁਛ ਨਹੀਂ ਕਹਿ ਸਕਦੇ। ਸਾਡੀ ਕੋਈ ਸਾਰ ਲੈਣ ਆਉਂਦਾ ਹੀ ਨਹੀਂ। ਜੇ ਆਉਂਦੇ ਨੇ ਤਾਂ ਅੱਗੋਂ ਪਾਰਟੀ ਬਾਜੀ ਬਣੀ ਖੜੀ ਏ, ਅੱਗੋਂ ਜਾਣਗੇ ਆਉਣਗੇ ਸਰਪੰਚ ਮੈਂਬਰ, ਚਲੋ ਬਈ ਘੁਰਕੇ ਨੂੰ ਜਾਏਗਾ ਸਾਰਾ ਕੁਝ। ਜਿਹੜੇ ਸੁੱਕ 'ਤੇ ਬੈਠੇ ਨੇ ਉਹਨਾਂ ਨੂੰ ਦਿੱਤੀ ਜਾਂਦੇ ਨੇ, ਤੇ ਐਡੇ ਐਡੇ ਗੋਡੇ ਗੋਡੇ ਪਾਣੀ 'ਚ ਬੈਠੇ ਨੇ ਉਹਨਾਂ ਨੂੰ ਕੁਛ ਨਹੀਂ ਮਿਲਦਾ ਪਿਆ। ਸਾਡੀ ਤਾਂ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਰਿਆਂ ਨੂੰ ਇੱਕੋ ਜਿਹੇ ਰੱਖੋ ਇਹ ਮੁਸੀਬਤ ਦੀ ਘੜੀ ਵਿੱਚ। ਰਾਸ਼ਨ ਜੇ ਦੇਣਗੇ ਤਾਂ ਇੱਕ ਦੇਣਗੇ ਇੱਕ ਜਣੇ ਨੂੰ, ਇਹ ਨਹੀਂ ਪਤਾ ਵੀ ਘਰ ਦੇ ਪਰਿਵਾਰ ਛੋਟੇ ਛੋਟੇ ਬੱਚੇ ਨੇ ਜਾਂ ਕੁਛ ਹੈ, ਨਹੀਂ ਦੇ ਕੇ ਉਹਨਾਂ ਲੰਗਰ ਜਾਣਾ, ਅੱਗੇ ਹੀ ਜਾਵੇਗਾ ਲੰਗਰ ਜਾਵੇਗਾ ਤਾਂ ਹੈ। ਹੂੰ ਹਾਂ ਪਤਾ ਨਹੀਂ ਇਹ ਪਾਰਟੀ ਬਾਜੀ ਪਾਣੀ ਦੇ ਵਿੱਚ ਵੀ ਇਹਨਾਂ ਦੀ ਰਾਜਨੀਤੀ ਚੱਲ ਰਹੀ ਹੈ।
ਇਹ ਵਿਤਕਰਾ ਕਿਉਂ ਕਰਦੇ ਆ?
ਤਾਂ ਅਸੀਂ ਤਾਂ ਬਹੁਤ ਦੁਖੀ। ਜਿਹੜੀ ਹੁਣ ਦੀ ਸਰਕਾਰ ਆਈ ਹੈ, ਇਹ ਸਰਕਾਰ ਨੇ ਕੁਛ ਨਹੀਂ ਕੀਤਾ। ਬਾਦਲਾਂ ਦੀ ਸਰਕਾਰ 'ਚ ਇੱਕ ਵਾਰੀ ਵੀ ਨਹੀਂ ਪਾਣੀ ਆਇਆ, ਇੱਕ ਵਾਰੀ ਵੀ। ਜਦੋਂ ਦੀ Aam Aadmi party ਬਣੀ ਹੈ ਨਾ, ਸਾਨੂੰ ਤਾਂ ਉਹਨੇ ਡੋਬ ਕੇ ਹੀ ਰੱਖ ਦਿੱਤਾ। ਸਾਰਾ ਪੰਜਾਬ ਡੁੱਬਿਆ ਪਿਆ, ਸਾਰਾ ਪੰਜਾਬ ਰੋਂਦਾ ਹੈ। ਹੂੰ ਅਤੇ ਅੱਜ ਵੇਖ ਲੈ, ਜੇ ਕੋਈ ਰ- ਕਰਦਾ ਹੈ ਸਿੱਖ, ਉਹ ਅੱਗੋਂ ਜਾਣਗੇ, ਜੇ ਕੋਈ ਲੰਘਣਗੇ, ਚਲੋ ਜੀ ਸਾਡਾ ਉਹ ਉੱਥੇ ਡੁੱਬਾ ਪਿਆ ਏਰੀਆ, ਉੱਥੇ ਚੱਲੋ। ਜਿਹੜੇ ਇੱਥੇ ਬੈਠੇ ਨੇ ਉਹਨਾਂ ਦੀ ਨਹੀਂ ਕਿਸੇ ਮੈ- ਮਦਦ ਕਰਨੀ। ਜੇ ਕਹਿਣਗੇ ਤੁਹਾਡੀਆਂ ਵੋਟਾਂ ਉੱਧਰ ਨੇ, ਤੁਸੀਂ ਉੱਧਰੋਂ ਲਓ ਰਾਸ਼ਨ। ਅਸੀਂ ਕੋਈ ਰਾਸ਼ਨ ਦੇ ਭੁੱਖੇ ਨਹੀਂ ਹੈ ਵੀਰੇ, ਸਾਨੂੰ ਮੁਸੀਬਤ ਬਣੀ ਹੈ। ਅਸੀਂ ਤਾਂ ਕਹਿੰਦੇ ਸਾਨੂੰ ਇੱਕ ਟਾਈਮ ਦੀ ਰੋਟੀ ਮਿਲ ਜਾਵੇ, ਸਾਨੂੰ ਉਹ ਬੜੀ ਹੈ। ਹੈਂ ਅਤੇ ਅੱਜ ਹੁਣ ਜੇ ਸਾਨੂੰ ਨਹੀਂ ਰੋਟੀ ਮਿਲੀ ਤਾਂ ਅਸੀਂ ਤਾਂ ਕੁਰਲਾਉਂਦੇ ਪਏ, ਰੋਂਦੇ ਪਏ ਵੀ ਇੱਕ ਟਾਈਮ ਦੀ ਤਾਂ ਸਾਨੂੰ ਰੋਟੀ ਦਿੱਤੀ ਜਾਓ। ਅੱਗੇ ਜਾਂਦੇ ਤੇ
ਇਹ ਭੈਣੇ ਪਾਣੀ ਕਿੰਨੇ ਦਿਨ ਤੋਂ ਇੰਨਾ ਆਇਆ?
ਅੱਜ ਪਾਣੀ ਸੱਤ ਦਿਨ ਹੋ ਗਏ ਅਸੀਂ ਇੱਥੇ ਬੈਠੇ ਹਾਂ, ਸੱਤ ਦਿਨ। ਸਾਡੇ ਛੋਟੇ ਛੋਟੇ ਬੱਚੇ ਨੇ ਜਿਹੜੇ ਅਸੀਂ ਬਾਹਰ ਛੱਡ ਕੇ ਆਏ ਹਾਂ, ਛੋਟੇ ਛੋਟੇ।
ਸੱਤ ਦਿਨ।
ਸਾਡਾ ਵੀ ਜੀਅ ਤੜਫਦਾ ਹੈ। ਸਾਡੇ ਘਰਾਂ ਦਾ ਹਾਲਾਤ ਵੇਖੋ ਕੀ ਹੋਏ ਪਏ ਨੇ।
ਭੈਣੇ ਫਿਰ ਘਰੇ ਉੱਥੋਂ ਜਾ ਕੇ ਉੱਥੇ ਰਹਿ ਪਓ ਜਿੱਥੇ ਤੁਸੀਂ ਬੱਚੇ ਛੱਡ ਕੇ ਆਂਦੇ। ਇੱਥੇ ਕੀ ਪਤਾ ਪਾਣੀ ਨੀਹਾਂ 'ਚ ਵੜ ਗਿਆ ਤੇ ਕੀ ਪਤਾ ਕਦੋਂ ਘਰ ਡਿੱਗ ਪਵੇ। ਭੈਣੇ ਤੁਸੀਂ ਵੀ ਉੱਥੇ।
ਭਰਾਵਾ, ਨਹੀਂ ਕੁੱਲੀ ਛੱਡੀ ਜਾਂਦੀ, ਭਾਵੇਂ ਮੰਦੀ ਕਿਸੇ ਦੀ ਭਾਵੇਂ ਚੰਗੀ ਏ। ਇੱਥੇ ਜਿਹੜਾ ਕੋਈ ਪਾਣੀ ਵੇਖਣ ਵਾਲਾ ਆਉਂਦਾ, ਜਿਹੜਾ ਕੋਈ ਕੋਈ ਆਉਂਦਾ ਏ, ਉਹਨਾਂ ਵੇਖ ਲੈਣਾ ਵੀ ਹਾਂ ਸਮਾਨ ਪਿਆ ਹੈ, ਰਾਤੀ ਚਲੋ ਜੀ ਆਏ। ਰੋਡ ਦੇ ਉੱਤੇ ਘਰ ਏ, ਇੱਥੇ ਸੜਕ 'ਤੇ ਜਿੰਨਾ ਮਰਜ਼ੀ ਰੋਕੀ ਜਾਓ, ਪਾਣੀ ਵਾਲਿਆਂ ਨੇ ਤਾਂ ਆਉਣਾ ਹੀ ਆਉਣਾ ਵੇਖਣ। ਅਸੀਂ ਤਾਂ ਡੁੱਬੇ ਡੁੱਬੇ ਪਏ, ਸਾਡੇ ਦਾਣਾ ਫੱਕਾ ਸਾਰਾ ਕੁਝ ਘਰੇ ਪਿਆ ਹੈ, ਅਤੇ ਜੇ ਕੋਈ ਲੈ ਗਿਆ ਚੋਰੀ ਤਾਂ ਅਸੀਂ ਤਾਂ ਫਿਰ ਉੱਥੇ ਦੇ ਉੱਥੇ ਹੀ ਰਹਿ ਜਾਵਾਂਗੇ। ਸਾਡੇ ਕੋਲੋਂ ਤਾਂ ਹੁਣ ਇੱਕ ਵਾਰੀ ਦੋ ਤਿੰਨ ਮਹੀਨੇ ਤਾਂ ਇਹ ਪਾਣੀ ਸੁੱਕਦੇ ਸੁੱਕਦੇ ਮਹੀਨਾ ਲੱਗ ਜਾਣਾ ਹੈ, ਅਤੇ ਅਸੀਂ ਕਿੱਥੇ ਮਿਹਨਤ ਕਰ ਸਾਂ। ਸਾਨੂੰ ਤਾਂ ਇਹ ਵੀ ਡਰ ਹੈ ਵੀ ਅਸੀਂ ਕਿੱਥੇ ਜਾਵਾਂਗੇ, ਕੀ ਖਾਵਾਂਗੇ ਹੁਣ।
ਹੁਣ ਤਾਂ ਚਲੋ ਦੋ ਦਿਨ ਤੁਹਾਨੂੰ ਜਦੋਂ ਤੱਕ ਪਾਣੀ ਨਹੀਂ ਸੁੱਕਦਾ ਦੇ ਜਾਣਗੇ, ਉਸ ਤੋਂ ਬਾਅਦ ਦੇ ਵੀ ਹਾਲਾਤ ਤੁਹਾਡੇ ਜਿਹੜੀਆਂ ਫਸਲਾਂ ਨੇ ਤਹਿਸ ਨਹਿਸ ਹੋ ਗਈਆਂ ਨੇ, ਤੁਸੀਂ ਕਮਾ ਕੇ ਕਿੱਥੇ ਖਾਓਗੇ?
ਹਾਂਜੀ,
ਹਨਾ ਇਹ ਵੀ।
ਇਹ ਤਾਂ ਗੱਲ ਹੁਣ ਗਿਰੀ ਕੰਮ ਹੀ ਨਹੀਂ ਹੈਗਾ, ਗਰੀਬ ਜਾਏਗਾ ਕੋਈ ਨਰਮੇ ਜਾਵਣਗੇ ਉਹ ਵੀ ਅਗਲੇ, ਜੇ ਕਿਸੇ ਦਾ ਜੀਅ ਕੀਤਾ ਤਾਂ ਕੋਈ ਲੈ ਜਾਵੇਗਾ, ਨਹੀਂ ਤਾਂ ਆਪੋ ਆਪਦੇ ਜਿਹੜੇ ਕੋਈ ਹੈ ਝਾੜੂ ਪੋਚਾ ਤਾਂ ਲਾਵਾਂਗੇ ਫਿਰ, ਹੁਣ ਕੀ ਕਰੀਏ, ਢਿੱਡ ਤਾਂ ਪਾਲਣਾ ਬੱਚਿਆਂ ਦਾ।
ਪਹਿਲਾਂ ਕੀ ਕਰਦੇ ਹੋ ਭੈਣੇ? ਕੀ
ਪਹਿਲਾਂ ਮੈਂ ਸਕੂਲ 'ਚ ਲੱਗੀ ਹੋਈ, ਸਿਰਫ ਪੰਦਰਾਂ ਸੌ ਰੁਪਈਏ 'ਤੇ ਸਫਾਈ ਕਰਨ 'ਤੇ ਲੱਗੀ ਹੋਈ ਹਾਂ, ਅਤੇ ਹੁਣ ਮੈਂ ਇਸ ਟਾਈਮ ਕੁਝ ਕਹਿ ਨਹੀਂ ਸਕਦੀ ਕਿਸੇ ਨੂੰ ਵੀ ਸਾਡੇ ਘਰ ਦੇ ਇੰਨੇ ਹਾਲਾਤ ਮਾੜੇ ਨੇ। ਵੇਖ ਲਓ, ਅਸੀਂ ਇੱਕ ਲੰਗਰ ਦੇ ਪਿੱਛੇ ਗਏ, ਸਾਨੂੰ ਇੱਕ ਉਹਨਾਂ ਲੰਗਰ ਨਹੀਂ ਅੱਜ ਦਿੱਤਾ।
ਭੈਣੇ, ਮਨ ਨਹੀਂ ਦੁਖੀ ਕਰਨਾ, ਕੋਈ ਨਹੀਂ, ਪਰਮਾਤਮਾ ਨੇ ਪੇਟ ਲਾਇਆ ਤਾਂ ਜ਼ਰੂਰ ਆਪਣੇ ਪੇਟ ਦੀ ਖਾਤਰ ਆ ਜਿਹੜਾ ਜ਼ਰੂਰ ਕਰੂਗਾ। ਨਹੀਂ ਭੈਣੇ,
ਦਿਨ ਅਸੀਂ ਆਹ ਦਿਨ ਕਦੇ ਨਹੀਂ ਵੇਖਦੇ ਸੀ ਜਿਹੜੇ ਸਾਨੂੰ ਅੱਜ ਵਿਖਾ ਰਿਹਾ ਰੱਬ, ਕਿਸੇ ਨਾਲ ਨਾ ਇਵੇਂ ਕਰੇ ਮਹਾਰਾਜ, ਕਿਸੇ ਨਾਲ। ਅਸੀਂ ਫਿਰ ਵੀ ਉਸ ਮਹਾਰਾਜ ਦੇ ਖੁਸ਼ ਹੈਗੇ ਵੀ ਸਾਨੂੰ ਜਿਹੜੇ ਜਿੰਦਾ ਬਖਸ਼ੀ ਖਲਾ ਸੀ, ਲੰਗਰ ਦੇ ਭੁੱਖੇ ਨਹੀਂ ਹੈ।
ਤਾਂ ਦੇਖੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਭੈਣ ਭਾਵੁਕ ਹੋਏ ਆ, ਪਰ ਇਹ ਨਹੀਂ ਕਰਨਾ ਚਾਹੀਦਾ ਉਹਨਾਂ ਵੀਰਾਂ ਨੂੰ ਵੀ, ਕਿਉਂਕਿ ਜੇ ਇਹ ਗਰੀਬ ਲੋਕ ਨੇ, ਇਹਨਾਂ ਨੂੰ ਜ਼ਰੂਰ ਰਾਸ਼ਨ ਆ ਜੇਕਰ ਲੈ ਕੇ ਆਂਦਾ ਤਾਂ ਜ਼ਰੂਰ ਇਹਨਾਂ ਦੇ ਪਰਿਵਾਰ ਮੁਤਾਬਕ ਤਾਂ ਦਿੱਤਾ ਜਾਵੇ। ਇਹਨਾਂ ਦਾ ਇਸ ਕਰਕੇ ਰੋਸ ਹੈ ਮਨ ਦੇ ਵਿੱਚ, ਇਹ ਨਹੀਂ ਕਿ ਉਹ ਲੰਗਰ ਤੋਂ ਮਨਾਹੀ ਕਰ ਰਹੇ ਆ ਜਾਂ ਕੋਈ ਲੈ ਕੇ ਆ ਰਿਹਾ, ਪਰ ਇਹਨਾਂ ਦੇ ਪਰਿਵਾਰ ਦੇ ਵਿੱਚ ਜੀ ਜ਼ਿਆਦਾ ਨੇ, ਪਰਿਵਾਰ ਦੇ ਵਿੱਚ ਬੱਚੇ ਨੇ, ਤਾਂ ਉਹਨਾਂ ਦੇ ਲਈ ਵੀ ਤਾਂ ਰਾਸ਼ਨ ਚਾਹੀਦਾ ਹੈਗਾ। ਪਰ ਇਹਨਾਂ ਨੂੰ ਸਿਰਫ ਇੱਕ ਥੈਲੀ ਦੇ ਦਿੱਤੀ ਸੀ, ਪਰ ਉਸ ਨਾਲ ਆ ਜਿਹੜਾ ਘਰ ਆ ਦੇ ਵਿੱਚ ਗੁਜ਼ਾਰਾ ਨਹੀਂ ਹੋਣਾ ਸੀ। ਇਸ ਕਰਕੇ ਭੈਣ ਭਾਵੁਕ ਹੋਏ ਆ। ਪਰ ਤੇਈ ਦੇ ਵਿੱਚ ਵੀ ਪਾਣੀ ਆਉਂਦਾ ਤੇ ਹੁਣ ਵੀ ਪਾਣੀ ਆਉਂਦਾ। ਭੈਣ ਨੇ ਦੱਸਿਆ ਕਿ ਬਾਦਲਾਂ ਦੀ ਸਰਕਾਰ ਵੇਲੇ ਸਾਡੇ ਕੋਲ ਆ ਜਿਹੜਾ ਪਾਣੀ ਦੀ ਇਸ ਤੱਕ ਨੌਬਤ ਨਹੀਂ ਆਉਂਦੀ ਸੀ, ਪਰ ਭਗਵੰਤ ਮਾਨ ਦੀ ਸਰਕਾਰ ਦੀ ਵਿੱਚ ਆ ਜਿਹੜੀ ਨੌਬਤ ਆਈ ਹੈ। ਪਰ ਭੈਣੇ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਆ ਜਿਹੜੇ ਸੀ ਐਮ ਸਾਹਿਬ ਆਪਣੇ, ਉਹ ਕਹਿੰਦੇ ਕਿ ਭੈਣਾਂ ਸਾਥੋਂ ਬਹੁਤ ਖੁਸ਼ ਹੈ।
ਕੋਈ ਨਹੀਂ, ਅਸੀਂ ਤਾਂ ਕੋਈ ਨਹੀਂ ਖੁਸ਼ ਹੈਗੇ। ਸਾਡੀ ਨਾ ਉਹਨੇ ਸਾਰ ਲਈ ਹੈ ਤੇ ਨਾ ਉਹਨੇ ਸਾਡੀ ਕੋਈ ਸੁਣੀ ਹੈ, ਤਾਂ ਅਸੀਂ ਸਾਡੇ ਬਣੇ ਤਾਂ ਕੋਈ ਸਰਕਾਰ ਨਹੀਂ ਹੈਗੀ। ਅਸੀਂ ਤਾਂ ਬਹੁਤ ਦੁਖੀ ਹੈਗੇ ਆ। ਠੀਕ ਹੈ, ਜੇ ਸੋਵਣਾ ਆਵੇਗਾ ਉਹ ਵੀ ਆਪਦੇ ਜਿੱਥੇ ਸਰਪੰਚ ਜਿਹੜੇ ਬਣੇ ਆ ਉਹਨਾਂ ਦੇ ਹੀ ਘਰੇ ਜਾਵੇਗਾ। ਉਹਨੇ ਨਹੀਂ ਇੱਥੇ ਆ ਕੇ ਕਿਸੇ ਦੀ ਸਾਰ ਲਈ ਵੀ ਕੋਈ ਕਿਵੇਂ ਹੈ, ਕੋਲੋਂ ਲੰਘ ਕੇ ਗਿਆ ਹੈ, ਬਿਲਕੁਲ ਉਹ ਇੱਥੇ ਨਹੀਂ ਖੜੋਤਾ। ਸਾਨੂੰ ਕਾਹਦੀ ਹੈ ਉਹਨਾਂ ਦੀ ਰਾਜਨੀਤੀ? ਗਰੀਬ ਤਾਂ ਅੱਜ ਵੀ ਮਰਾ ਤੇ ਕੱਲ੍ਹ ਵੀ ਮਰਾ। ਗਰੀਬਾਂ ਨੂੰ ਤਾਂ ਕਿਸੇ ਨਹੀਂ ਪੁੱਛਣਾ, ਗਰੀਬ ਤਾਂ ਆਦੇ ਹੀ ਹੱਥਾਂ ਪੈਰਾਂ 'ਤੇ ਹੈ। ਨਾ ਸਰਕਾਰ ਨੇ ਅੱਗੇ ਕੁਝ ਦਿੱਤਾ ਤੇ ਨਾ ਹੀ ਅੱਜ ਕਿਸੇ ਨੇ ਕੁਝ ਦੇਣਾ। ਆਪਦੀ ਮਿਹਨਤ ਕਰਾਂਗੇ ਤੇ ਆਪਦੀ ਹੀ ਮਿਹਨਤ ਖਾਵਾਂਗੇ।
ਇਹ ਗੱਲਾਂ ਜਦੋਂ ਵੋਟਾਂ ਵੇਲੇ ਲੀਡਰ ਆਉਂਦੇ ਆ, ਉਦੋਂ ਕਹਿੰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਕਹਿੰਦੇ ਐ, ਅਸੀਂ ਤਾਂ ਹੁਣ ਵੀ ਕਹਿੰਦੇ ਐ, ਬਾਕੀ ਜਿਹੜੇ ਵਿੱਚੋਂ ਕੋਈ ਪੈਸੇ ਕੋਈ ਸੁਣਦਾ ਹੀ ਨਹੀਂ, ਪੈਸੇ ਦੇ ਕੇ ਲੋਕਾਂ ਦੇ ਮੂੰਹ ਬੰਦ ਕਰਾ ਲੈਂਦੇ ਨੇ। ਸਾਡੇ ਵਰਗਾ ਇੱਕ ਬੋਲੇਗਾ, ਚੁੱਪ ਕਰਕੇ ਬਹਿ ਜਾਵੇਗਾ।
ਜੇ ਪੈਸੇ ਨਹੀਂ ਲੈਣੇ ਚਾਹੀਦੇ, ਕਹਿ ਦੇਣਾ ਚਾਹੀਦਾ ਭੈਣੇ ਫਿਰ ਵੀ ਅਸੀਂ ਪੈਸੇ ਨਹੀਂ ਲੈਂਦੇ, ਉਦੋਂ ਵੋਟਾਂ ਬਿਨਾਂ ਪੈਸਿਆਂ ਤੋਂ ਪਾ ਦੇਣੀਆਂ ਚਾਹੀਦੀਆਂ, ਸੋਚਣਾ ਚਾਹੀਦਾ ਨਾ ਇਹਨਾਂ ਨੂੰ ਤੁਹਾਡੇ ਹੀ ਪੈਸੇ।
ਭਰਾਵਾ, ਦੁਨੀਆ ਬੜੀ ਪਈ ਏ ਜਿਹੜੀ ਹੈਗੀ ਏ ਘਪਲਾਬਾਜੀ ਕਰ ਜਾਂਦੀ ਏ। ਸਾਡੇ ਵਰਗਾ ਇੱਕ ਗਰੀਬ ਕੀ ਕਰੇਗਾ? ਅਸੀਂ ਨਾ ਲੈ ਸਾ ਕੋਈ ਦੂਜਾ ਘਰ ਲੈ ਲੈਸੀ, ਦੂਜਾ ਘਰ ਨਾ ਲੈਸੀ ਕੋਈ ਤੀਜਾ ਲੈ ਲੈਸੀ। ਸਾਡਾ ਤਾਂ ਹਾਏ ਹੋਏ ਹੈ ਜੀ ਨਾ, ਬਸ ਅਸੀਂ ਤਾਂ ਇਹ ਹੀ ਕਹਿੰਦੇ ਹਾਂ ਵੀ ਸਾਡੀ ਤੇ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਤੇ ਜੇ ਕੋਈ ਕਿਸੇ ਗਰੀਬ ਨੂੰ ਦੇਣਾ ਹੈ ਤਾਂ ਤੁਸੀਂ ਆਪ ਆਓ, ਨਾ ਕੋਈ ਸਰਪੰਚਾਂ ਦੇ ਹੱਥ ਭੇਜੋ, ਨਾ ਕੋਈ ਕੁਛ, ਆਪ ਤੁਸੀਂ ਮੌਕਾ ਵੇਖੋ, ਆਪ ਤੁਸੀਂ ਉਹਨਾਂ ਦੇ ਘਰੇ ਜਾ ਕੇ ਪਹੁੰਚਾਓ। ਇੰਨੀ ਹੀ ਬੇਨਤੀ ਹੈ ਸਾਡੀ ਤਾਂ ਸਰਕਾਰ 'ਤੇ। ਅਤੇ ਮੇਰੀ ਇਹ ਵੀ ਰਿਕੁਐਸਟ ਹੈ ਭੈਣਾਂ ਭਰਾਵਾਂ ਜੀ, ਜਿਹੜੇ ਮਦਦ ਵਾਲੇ ਆਉਂਦੇ ਨੇ ਉਹਨਾਂ ਨੂੰ ਦਿੱਤਾ ਜਾਵੇ, ਜਿਹੜੇ ਪਾਣੀ ਦੇ ਵਿੱਚ ਬੈਠੇ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ। ਠੀਕ ਹੈ, ਨਾ ਕੋਈ ਰਾਸ਼ਨ ਦਾ ਭੁੱਖਾ ਹੈ, ਨਾ ਕੋਈ ਲੰਗਰ ਦਾ ਕੋਈ ਭੁੱਖਾ ਹੈ, ਪਰ ਜੇ ਲਾਇਆ ਤਾਂ ਉਹਨਾਂ ਨੂੰ ਵੀ ਦਿਓ ਜਿਹੜੇ ਵਿਚਾਰੇ ਪਾਣੀ 'ਚ ਬੈਠੇ ਆ। ਭਰਾਵਾ, ਸਾਡੀਆਂ ਸੌ ਮਜਬੂਰੀਆਂ ਨੇ ਵੀ ਅਸੀਂ ਇੱਥੇ ਖੰਡ ਖਾਂਦੇ ਕੋਈ ਨਹੀਂ ਬੈਠੇ ਆ।
ਤਿੰਨ ਤਿੰਨ ਫੁੱਟ ਹੈ ਜਿਹੜਾ ਪਾਣੀ ਚੜਿਆ ਹੋਇਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਕਿ ਅਸੀਂ ਪਰਿਵਾਰ ਦੇ ਘਰ ਦੇ ਅੰਦਰ ਤੁਹਾਡੀ ਝਾਤ ਮਰਵਾਉਂਦੇ ਹਾਂ। ਤਸਵੀਰ ਆ ਦੇਖੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਦੀਆਂ ਜਿਹੜੀਆਂ ਫਰਿੱਜਾਂ ਨੇ, ਮੰਜੇ ਆ ਜਿਹੜੇ ਉਹ ਬਾਹਰ ਕੱਢ ਕੇ ਰੱਖੇ ਹੋਏ ਆ। ਦੇਖ ਕਿ ਇਹ ਕੰਧਾਂ ਨੇ ਜਿਹੜੀਆਂ ਡਿੱਗਣ ਵਾਲੀਆਂ ਨੇ, ਬਿਲਕੁਲ ਦੇਖੋ ਤਸਵੀਰਾਂ ਦੇ ਵਿੱਚ ਆ ਕੰਧਾਂ ਬਿਲਕੁਲ ਡਿੱਗਣ ਵਾਲੀਆਂ ਨੇ। ਆਸੇ-ਪਾਸੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਬਿਲਕੁਲ ਪਾਣੀ ਹੈ। ਇਹ ਗਰੀਬ ਪਰਿਵਾਰ ਹੈ, ਬਿਲਕੁਲ ਗਰੀਬ ਪਰਿਵਾਰ ਹੈ। ਔਰ ਦੇਖੋ ਇਹਨਾਂ ਦੇ ਘਰ ਦਾ ਕਿੰਨਾ ਨੁਕਸਾਨ ਹੋ ਜਾਣਾ ਜਦੋਂ ਇਹ ਮਾੜੀ ਜਿਹੀ ਧੁੱਪ ਲੱਗੂ ਤੇ ਪਾਣੀ ਸੁੱਕੂਗਾ, ਸਾਰੇ ਦੀ ਸਾਰੀਆਂ ਕੰਧਾਂ ਨੇ ਜਿਹੜੀਆਂ ਉਹ ਡਿੱਗ ਪੈਣੀਆਂ ਨੇ। ਇੱਕ ਗਰੀਬ ਨੂੰ ਘਰ ਆ ਜਿਹੜਾ ਬਹੁਤ ਔਖਾ ਹੋ ਜਾਂਦਾ ਪਾਉਣਾ ਤੇ ਸਾਰੀ ਉਮਰ ਲੱਗ ਜਾਂਦੀ ਹੈ ਜਿਹੜੀ ਜਦੋਂ ਉਹ ਘਰ ਬਣਾਉਂਦਾ ਬਣਾਉਂਦਿਆਂ ਬਣਾਉਂਦਿਆਂ ਵੀ ਅੱਜ ਸਾਡਾ ਘਰ ਅੱਜ ਇਸ ਤਰ੍ਹਾਂ ਬਣ ਜਾਵੇ, ਇਸ ਤਰ੍ਹਾਂ ਬਣ ਜਾਵੇ। ਹਰ ਨਿੱਤ ਨਵਾਂ ਸੋਚਦਾ, ਕਿਉਂਕਿ ਗਰੀਬ ਨੂੰ ਬਹੁਤ ਔਖਾ ਹੁੰਦਾ ਇੱਕਦਮ ਹੈ ਜਿਹੜਾ ਘਰ ਪਾਉਣਾ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਦੇਖੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਨੇ ਕਮਰੇ ਦੇ ਵਿੱਚ ਸੌਣ ਵਾਸਤੇ ਰੱਖੇ ਹੋਏ ਸੀ, ਪਰ ਅੱਜ ਉੱਪਰ ਪੇਟੀ ਦੇ ਉੱਪਰ ਰੱਖੇ ਹੋਏ ਆ ਬੈੱਡ ਨਜ਼ਰ ਆ ਰਹੇ ਹੋਣਗੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਏ ਆ ਇਹ। ਤਾਂ ਦੇਖੋ ਅਸੀਂ ਅੰਦਰ ਇਹ ਦੇਖੋ ਕਿ ਉਹਨਾਂ ਨੇ ਆਪਣਾ ਜਿਹੜਾ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਇਸ ਤਰ੍ਹਾਂ ਨਾਲ ਰੱਖਿਆ ਹੋਇਆ। ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਕਿ ਘਰ ਆ ਜਿਹੜਾ ਨੂਰਪੁਰ ਪਿੰਡ ਹੈ। ਇਸ ਨੂਰਪੁਰ ਪਿੰਡ ਦੇ ਵਿੱਚ ਤੁਹਾਨੂੰ ਆ ਦੇਖੋ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਘਰ ਦੀਆਂ ਤਸਵੀਰਾਂ ਕਿਵੇਂ ਨੇ, ਕਿ ਕਮਰੇ ਨੇ ਜਿਹੜੇ ਉਹਨਾਂ ਦੇ। ਆ ਦੇਖੋ ਕਿ ਘਰ ਦੇ ਵਿੱਚ ਕੀ ਹਾਲਾਤ ਨੇ, ਦਿਖਾਉਂਦੇ ਆ ਤੁਹਾਨੂੰ ਘਰ ਦੇ ਹਾਲਾਤ ਅਸੀਂ। ਆਹ ਹਾਲਾਤ ਨੇ ਜਿਹੜੇ ਘਰ ਦੇ। ਇਨਵਰਟਰ ਦੇਖ ਰਹੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਊਗਾ ਤੁਹਾਨੂੰ ਸਾਹਮਣੇ ਜਿਹੜਾ ਇਨਵਰਟਰ ਆ, ਤਾਂ ਉਹ ਇਨਵਰਟਰ ਇਸ ਟਾਈਮ ਉੱਪਰ ਰੱਖਿਆ ਹੋਇਆ ਉਹਨਾਂ ਨੇ ਕਿ ਕਰੰਟ ਨਾ ਆ ਜਾਵੇ। ਜਿਹੜੇ ਮੰਜੇ ਆ, ਜਿਹੜਾ ਖਾਣ ਪੀਣ ਵਾਲੀਆਂ ਵਸਤਾਂ ਨੇ, ਹੋਰ ਵਸਤਾਂ ਨੇ, ਤਾਂ ਇੱਥੇ ਇਸ ਟਾਈਮ ਤਿੰਨ ਤਿੰਨ ਫੁੱਟ ਦੇ ਤੱਕ ਜਿਹੜਾ ਪਾਣੀ ਹੈ ਪਹੁੰਚਿਆ ਹੋਇਆ, ਤਾਂ ਤਿੰਨ ਤਿੰਨ ਫੁੱਟ ਪਾਣੀ ਪਹੁੰਚਿਆ ਹੋਇਆ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਇਹਨਾਂ ਗਰੀਬ ਲੋਕਾਂ ਦੀ ਮਦਦ ਦੇ ਲਈ ਸਰਕਾਰ ਅੱਗੇ ਆਵੇ। ਇਹ ਦੋ ਦਿਨਾਂ ਦੇ ਰਾਸ਼ਨ ਦਿੱਤੇ ਨਾਲ ਇਹਨਾਂ ਗਰੀਬ ਲੋਕਾਂ ਦੇ ਘਰ ਦੀ ਭਰਪਾਈ ਨਹੀਂ ਹੋਣ ਵਾਲੀ, ਕਿਉਂਕਿ ਇਹਨਾਂ ਲੋਕਾਂ ਨੇ ਬੜੀ ਮਿਹਨਤ ਤੇ ਮਸ਼ੱਕਤ ਦੇ ਨਾਲ ਜਿਹੜੇ ਇਹ ਘਰ ਬਣਾਏ ਆ, ਬੜੀ ਇਹਨਾਂ ਨੂੰ ਉਮਰਾਂ ਲੰਘ ਜਾਂਦੀਆਂ ਨੇ। ਇਹ ਉਹ ਗਰੀਬ ਲੋਕ ਨੇ ਜਿਹੜੇ ਦਿਹਾੜੀ ਕਰਦੇ ਨੇ, ਦਿਹਾੜੀ ਕਰਕੇ ਆਪਣੇ ਘਰ ਨੂੰ ਇੱਕ ਇੱਕ ਦਿਹਾੜੀ ਕਰਦੇ ਨੇ, ਬੱਚੇ ਪਾਲਦੇ ਨੇ, ਫਿਰ ਇਹ ਘਰ ਨੂੰ ਬਣਾਉਂਦੇ ਨੇ। ਪਰ ਇਹਨਾਂ ਦੀ ਸਾਰੀ ਉਮਰ ਲੱਗੀ ਹੈ ਇਸ ਘਰ ਨੂੰ ਬਣਾਉਣ ਤੇ।